ਥੱਲੇ ਨੂੰ ਜਾਣਾ ਨਜ਼ਾਰਾ ਦਿੰਦਾ ਹੈ, ਚੜ੍ਹਾਈ ਚੜ੍ਹਨੀ ਔਖੀ ਲੱਗਦੀ ਹੈ। ਚੜ੍ਹਾਈ ਚੜ੍ਹਨੀ ਔਖੀ ਲੱਗਦੀ ਹੈ, ਥੱਲੇ ਨੂੰ ਜਾਣਾ ਵਧੀਆ ਲੱਗਦਾ ਹੈ। ਇਹ ਜਿਹੜਾ ਕੰਮ ਹੁੰਦਾ ਹੈ, ਇਹ ਉੱਤੇ ਨੂੰ ਜਾਣ ਵਾਲਾ ਹੈ। ਇਹ ਤੈਨੂੰ ਸਾਨੂੰ ਬੰਦਿਆਂ ਤੋਂ ਦੇਵਤੇ ਬਣਾਉਂਦਾ ਹੈ। ਦੇਵਤਾ ਬਣਨਾ ਔਖਾ ਹੈ, ਪਸ਼ੂ ਤੇ ਸਾਰੇ ਹੀ ਬਣਨ ਨੂੰ ਤਿਆਰ ਨੇ, ਥੱਲੇ ਨੂੰ ਜਾਣ ਨੂੰ ਤੇ ਸਾਰੇ ਤਿਆਰ ਨੇ, ਤਾਂਹ ਨੂੰ ਨਹੀਂ ਜਾਂਦਾ ਕੋਈ। ਤੇ ਗੱਲ ਸੁਣੋ, ਇਹ ਮਨੁੱਖ ਹੈ ਜਿਹੜਾ ਤਾਂਹ ਨੂੰ ਵੀ ਜਾ ਕੇ ਦੇਵਤਾ ਬਣ ਸਕਦਾ ਹੈ, ਥੱਲੇ ਵਾਲੀਆਂ ਪੌੜੀਆਂ ਉੱਤਰ ਜੇ ਇਹ ਪਸ਼ੂ ਵੀ ਬਣ ਸਕਦਾ ਹੈ। ਆ ਸਰੀਰ ਦੇ ਵਿੱਚ ਪਸ਼ੂ ਵੀ ਹੋ ਸਕਦਾ ਹੈ, ਦੇਵਤਾ ਵੀ ਹੋ ਸਕਦਾ ਹੈ। ਬੰਦਾ ਦੇਵਤਾ ਵੀ ਹੋ ਸਕਦਾ ਹੈ, ਬੰਦਾ ਪਸ਼ੂ ਵੀ ਹੋ ਸਕਦਾ ਹੈ। ਬੰਦਾ ਇਖਲਾਕ ਤੋਂ ਗਿਰ ਕੇ ਪਸ਼ੂ ਵੀ ਬਣ ਸਕਦਾ ਹੈ ਤੇ ਬੰਦਾ ਸੁਧਰ ਕੇ ਦੇਵਤਾ ਵੀ ਬਣ ਸਕਦਾ ਹੈ। ਤੇ ਇਹ ਤੇ ਆਪਾਂ ਪੜ੍ਹਦੇ ਹੀ ਹਾਂ, ਬਲਿਹਾਰੀ ਗੁਰ ਆਪਣੇ, ਗੁਰੂ ਨੇ ਕਿੱਡੀ ਕਿਰਪਾ ਕੀਤੀ, ਦਿਉਹਾੜੀ ਸਤ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਬਾਹਰੋਂ ਦੇਵਤਾ ਨਹੀਂ ਬਣਦਾ ਵੀ ਉਹ ਉਹਦਾ ਰੰਗ ਗੋਰਾ ਹੋ ਜਾਂਦਾ ਵੀ ਦੇਵਤਾ ਬਣ ਜਾਂਦਾ, ਜਾਂ ਕੁਝ ਹੋਰ ਇਹਦੇ ਸਰੀਰ 'ਚ ਫਰਕ ਪੈਂਦਾ। ਨਾ ਨਾ, ਚਮੜੀ ਇਹੀ ਰਹੂ, ਢਾਂਚਾ ਇਹੀ ਰਹਿਣਾ, ਵਿੱਚ ਦੇਵਤਾ ਹੁੰਦਾ ਹੈ, ਵਿੱਚ ਦੇਵਤਾ ਹੈ। ਦੈਵੀ ਗੁਣ ਹੁੰਦੇ ਆ। ਆ ਗੱਡੀਆਂ ਲੰਘ ਰਹੀਆਂ, ਓਏ ਆ ਬਾਪੂ ਲੰਘਿਆ ਜਾਂਦਾ ਯਾਰ, ਇਹ ਕੋਈ ਨਹੀਂ ਲੰਘਾ ਲਾ ਬਾਪੂ, ਤੂੰ ਲੰਘਾ ਲਾ, ਕੋਈ ਨਹੀਂ, ਚੱਲ ਅੱਗੇ। ਇਹ ਦੈਵੀ ਗੁਣ ਨੇ, ਦੇਵਤੇ ਦਿੰਦੇ ਐ, ਕਿਸੇ ਨੂੰ ਰਾਹ ਦਿੰਦੇ ਐ, ਕਿਸੇ ਨੂੰ ਸਾਈਡ ਦਿੰਦੇ ਐ, ਕਿਸੇ ਨੂੰ ਲਾਂਘਾ ਦਿੰਦੇ ਐ, ਕਿਸੇ ਨੂੰ ਵਾਰੀ ਦਿੰਦੇ ਐ, ਕਿਸੇ ਨੂੰ ਪ੍ਰਸ਼ਾਦਾ ਦਿੰਦੇ ਐ, ਕਿਸੇ ਨੂੰ ਹੈਲਪ ਦਿੰਦੇ ਐ, ਕਿਸੇ ਨੂੰ ਚੱਕ ਕੇ ਭੱਜਦੇ ਹਸਪੀਟਲ, ਮਦਦ ਦਿੰਦੇ ਐ। ਦੇਵਤੇ ਦੇਣ ਵਾਲਿਆਂ ਨੂੰ ਮੈਂ ਕਹਿ ਰਿਹਾ, ਆਪਣੇ ਬੱਚਿਆਂ ਲਈ ਤੇ ਸਾਰੇ ਹੀ ਦੇਵਤੇ ਨੇ, ਦਿੰਦੇ ਹੀ ਬੱਚਿਆਂ ਨੂੰ, ਪਰ ਸਮਾਜ ਲਈ ਦੇਵਤੇ। ਅਸੀਂ ਹਰ ਇੱਕ ਦਾ ਭਲਾ ਸੋਚੀਏ। ਦੇਵੀ ਦੈਵੀ ਗੁਣ ਹੁੰਦੇ ਆ। ਇਸੇ ਤਰ੍ਹਾਂ ਗੁਰਮੁਖੋ, ਪਸ਼ੂ ਪ੍ਰੇਤ ਬਾਹਰ ਨਹੀਂ ਕੋਈ ਪ੍ਰੇਤ ਹੁੰਦਾ, ਬੰਦਾ ਹੀ ਵਿਗੜ ਕੇ ਪ੍ਰੇਤ ਹੁੰਦਾ ਹੈ। ਪ੍ਰੇਤ ਕੌਣ ਹੈ? ਜਿਹੜਾ ਚਿੰਬੜਦਾ ਹੈ, ਜਿਹੜਾ ਆਪਣੇ ਟੱਬਰ ਨੂੰ, ਘਰ ਵਾਲੀ, ਬੱਚਿਆਂ ਨੂੰ ਛੱਡ ਕੇ ਧੀਆਂ ਭੈਣਾਂ ਨੂੰ। ਆ ਹੁਣ ਜਿਹੜਾ ਬੰਦੇ ਨੇ ਬਾਰਾਂ ਸਾਲ ਦੀ ਬੱਚੀ ਦਾ ਕਤਲ ਕੀਤਾ ਜਲੰਧਰ ਦੇ ਵਿੱਚ, ਉਹ ਬੰਦਾ ਦੀ ਕਿਸੇ ਦੀ ਧੀ ਨੂੰ ਉਹਨੇ ਕਤਲ ਕਰਤਾ ਬਾਥਰੂਮ ਦੇ ਵਿੱਚ। ਇਹ ਬੰਦਾ ਥੋੜਾ ਸੀ, ਇਹ ਤੇ ਪ੍ਰੇਤ ਸੀ। ਬੰਦਾ ਵਿਗੜ ਕੇ ਵਿਗੜ ਕੇ ਵਿਗੜ ਕੇ ਪ੍ਰੇਤ ਹੋ ਸਕਦਾ ਹੈ ਤੇ ਬੰਦਾ ਸੁਧਰ ਕੇ ਦੇਵਤਾ ਬਣ ਸਕਦਾ ਹੈ। ਕਮਾਲ ਦੀ ਗੱਲ ਹੈ, ਇਹ ਆਪਸ਼ਨ ਸਿਰਫ ਬੰਦੇ ਕੋਲ ਹੈ, ਮਨੁੱਖ ਕੋਲ ਹੈ। ਸਾਡੇ ਕੋਲ ਮਨ ਹੈ, ਅਸੀਂ ਪਸ਼ੂ ਵੀ ਬਣ ਸਕਦੇ ਹਾਂ, ਅਸੀਂ ਦੇਵਤੇ ਵੀ ਬਣ ਸਕਦੇ ਹਾਂ, ਅਸੀਂ ਪ੍ਰੇਤ ਵੀ ਬਣ ਸਕਦੇ ਹਾਂ, ਅਸੀਂ ਦੇਵਤੇ ਵੀ ਬਣ ਸਕਦੇ ਹਾਂ।
ਤੇ ਸੁਧਰਨਾ ਤੇ ਦੇਵਤੇ ਬਣਨਾ। ਸਾਨੂੰ ਸਾਡੇ ਗੁਰੂ ਸਾਹਿਬ ਨੇ ਇਹ ਸਿਖਾਇਆ, ਦੈਵੀ ਗੁਣ ਆਪਣੀ ਜ਼ਿੰਦਗੀ 'ਚ ਪ੍ਰਗਟ ਕਰਿਓ। ਸਰੀਰ ਆਹੀ ਰਹਿਣਾ ਹੈ। ਅੱਛਾ, ਇਹ ਵੀ ਹੋ ਸਕਦਾ ਹੈ ਜੀ, ਜਿਹੜਾ ਅੱਜ ਪਸ਼ੂ ਹੈ, ਹੋ ਸਕਦਾ ਆਉਂਦੇ ਸਾਲ ਨੂੰ ਦੇਵਤਾ ਬਣਿਆ ਹੋਵੇ। ਤੇ ਕਮਾਲ ਦੀ ਗੱਲ ਇਹ ਵੀ ਹੋ ਸਕਦੀ ਹੈ ਵੀ ਚੰਗਾ ਭਲਾ ਦੇਵਤਾ ਸੀ, ਆਉਂਦੇ ਸਾਲ ਨੂੰ ਵੇਖੋਗੇ ਪਸ਼ੂਆਂ ਤੋਂ ਵੀ ਗਿਰ ਜਾਏ। ਇਹ ਵੀ ਕੋਈ ਪਤਾ ਨਹੀਂ ਕਦੋਂ ਡਿੱਗ ਜੇ ਬੰਦਾ। ਚੜ੍ਹੇ ਹੋਏ ਥੱਲੇ ਡਿੱਗ ਪੈਂਦੇ ਐ, ਡਿੱਗੇ ਹੋਏ ਤਾਂਹ ਚੜ੍ਹ ਜਾਂਦੇ ਐ। ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਆ ਪੜ੍ਹਦੇ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਬੰਦਾ ਉੱਪਰ ਨੂੰ ਵੀ ਜਾ ਸਕਦਾ ਹੈ, ਥੱਲੇ ਨੂੰ ਵੀ ਜਾ ਸਕਦਾ ਹੈ, ਇਹ ਸਾਡੇ ਵੱਸ ਹੈ। ਪਰ ਹੁਣ ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰਦਾ ਵੀ ਸਿੱਧੀ ਜੇ ਸਿੱਧਾ ਜਿਹਾ ਇਹਦਾ ਜਵਾਬ ਹੈ, ਚੜ੍ਹਾਈ ਚੜ੍ਹਨੀ ਕਿਹਨੂੰ ਚੰਗੀ ਲੱਗਦੀ ਹੈ? ਥੱਲੇ ਨੂੰ ਜਾਣਾ ਵਧੀਆ ਲੱਗਦਾ ਹੈ। ਸਾਹ ਫੁੱਲਣਾ ਹੈ, ਲੱਤਾਂ ਵੀ ਫੁੱਲਣਗੀਆਂ, ਜ਼ੋਰ ਤੇ ਤਾਂਹ ਨੂੰ ਜਾਣ ਤੇ ਲੱਗਦਾ, ਥੱਲੇ ਨੂੰ ਜਾਣ ਤੇ ਜ਼ੋਰ ਥੋੜ੍ਹਾ ਲੱਗਦਾ। ਪਸ਼ੂ ਬਣਨ ਤੇ ਜ਼ੋਰ ਨਹੀਂ ਲੱਗਣਾ, ਜ਼ੋਰ ਤੇ ਬੰਦਾ ਬਣਨ ਤੇ, ਜ਼ੋਰ ਤੇ ਦੇਵਤਾ ਬਣਨ ਤੇ ਲੱਗਦਾ ਹੈ। ਘਰ ਨੂੰ ਨਰਕ ਬਣਾਉਣ ਤੇ ਟਾਈਮ ਥੋੜ੍ਹਾ ਲੱਗਣਾ ਹੈ, ਸਵਰਗ ਬਣਾਉਣ ਤੇ ਟਾਈਮ ਲੱਗਣਾ ਹੈ। ਕੋਈ ਵੀ ਚੀਜ਼ ਬਣਾਉਣੀ ਹੋਵੇ ਟਾਈਮ ਲੱਗਦਾ ਜੀ। ਘਰ ਬਣਾਉਣ ਤੇ ਛੇ ਮਹੀਨੇ ਲੱਗ ਜਾਂਦੇ ਆ, ਸਾਲ ਵੀ ਲੱਗਦਾ ਘਰ ਬਣਾਉਣ ਤੇ। ਚੰਗੀ ਤੁਸੀਂ ਕੋਠੀ ਪਾ ਰਹੇ ਹੋ ਅਹਿਮਦਗੜ੍ਹ ਵਿੱਚ, ਤੇ ਜੋ ਮਰਜ਼ੀ ਕਹੀ ਜੋ, ਸਾਲ, ਡੇਢ ਸਾਲ, ਦੋ ਸਾਲ ਵੀ ਲੱਗਦੇ ਐ। ਚੰਗਾ ਘਰ ਬਣਾਉਣਾ ਦੋ ਸਾਲ ਤੋਂ ਪਹਿਲਾਂ ਨਹੀਂ ਮਿਸਤਰੀ ਘਰ ਚੋਂ ਨਿਕਲਣੇ। ਦੋ ਸਾਲ ਕਾਰੀਗਰ ਤੁਹਾਡੇ ਘਰਾਂ 'ਚ ਰਹਿਣਗੇ, ਦੋ ਸਾਲਾਂ ਬਾਅਦ ਚੰਗਾ ਘਰ ਬਣਦਾ ਹੈ। ਤੇ ਢਾਉਣ ਤੇ ਦੋ ਸਾਲ ਥੋੜ੍ਹਾ ਲੱਗਦੇ ਨੇ, ਢਾਉਣ ਉੱਤੇ ਤੇ ਦੋ ਘੰਟੇ 'ਚ ਢਾਹ ਦੇਣਗੇ, ਜੇਸੀਬੀ ਲੈ ਆਓ। ਦੋ ਘੰਟੇ ਵੀ ਮੈਂ ਜ਼ਿਆਦਾ ਕਹਿ ਰਿਹਾ, ਢਾਉਣ ਤੇ ਆ ਗਏ, ਦੋ ਘੰਟਿਆਂ ਦੀ ਵੀ ਲੋੜ ਨਹੀਂ, ਪੰਜ ਮਿੰਟ ਵਿੱਚ ਵੀ ਵੱਡੇ ਤੋਂ ਵੱਡਾ ਘਰ ਢਾਹ ਦੂ ਜੇਸੀਬੀ ਵਾਲਾ। ਤੇ ਬਣਾਉਣ ਦੇ ਉੱਤੇ ਲੱਗਣਾ ਵੇਖੋ ਤੁਸੀਂ ਕਿੰਨਾ ਟਾਈਮ ਲੱਗਦਾ। ਤੇ ਯਾਦ ਰੱਖਣਾ, ਪਰਸਨੈਲਿਟੀ, ਸ਼ਖਸੀਅਤ, ਹਸਤੀ ਬਣਨ ਤੇ ਟਾਈਮ ਲੱਗਦਾ। ਵਿਗਾੜਨ ਦਾ ਕੀ ਹੈ, ਜਦੋਂ ਮਰਜ਼ੀ ਵਿਗਾੜ ਲਓ। ਇੱਜ਼ਤਾਂ ਬਣਾਉਣ ਤੇ, ਪਰਸਨੈਲਿਟੀ ਬਣਾਉਣ ਤੇ, ਨਾਮ ਬਣਦਾ, ਉਹ ਬੜਾ ਟਾਈਮ ਲੱਗਦਾ ਹੈ। ਦੇਵਤਾ ਬਣਨ ਤੇ ਟਾਈਮ ਲੱਗਦਾ ਹੈ, ਪਸ਼ੂ ਬਣਨ ਤੇ ਟਾਈਮ ਕੀ ਲੱਗਣਾ? ਬਾ ਮਾੜਾ ਜਿਹਾ ਕੰਮ ਪਸ਼ੂਆਂ ਵਾਲਾ ਕਰ ਲੈ ਬਸ, ਉਹ ਤੇ ਕੀ ਫਰਕ ਪੈਂਦਾ। ਪਰ ਬੰਦਾ ਬਣਨ ਤੇ ਟਾਈਮ ਲੱਗਦਾ ਹੈ, ਇਨਸਾਨ ਬਣਨ ਤੇ ਟਾਈਮ ਲੱਗਦਾ ਹੈ।